ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਨਵੇਂ ਆ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਜਰੂਰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ ਪਿੰਡ ਭਦੌੜ, ਬਾਈ ਦਾ ਵਿਧਾਤਾ ਰੋਡ ਤੇ ਘਰ ਆ, ਗੱਲਬਾਤ ਕਰਾਉਣੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ ਗੋਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਵਧੀਆ, ਤੁਹਾਨੂੰ ਦੱਸੋ।
ਤੇ ਨੰਬਰ ਬੋਲੀ ਬਾਈ।
ਨੰਬਰ 8728804320 ਬਾਈ।
ਦੁਬਾਰਾ ਫੇਰ ਰਿਪੀਟ ਕਰ ਦਿਓ।
8728804320।
ਤੇ ਵੀਰੇ ਅੱਜ ਆਪਣੇ ਕੋਲੇ ਆਪਣਾ ਵਿਧਾਤਾ ਰੋਡ ਤੇ ਘਰ ਆ ਗਿਆ।
ਹਾਂ, ਇੱਧਰ ਵਿਧਾਤਾ ਸੜਕ ਤੇ ਆ ਗਿਆ ਬਾਈ। ਜੇ ਭਦੌੜੋਂ ਆਉਂਦੇ ਆ ਤੇ ਬਰਨਾਲੇ ਕਿਉਂ ਸਹਿਣਾ ਆ ਗਿਆ, ਜੰਗੀਆਂ ਵਾਲਾ ਸਾਤਪੁਰਾ, ਖਾਸ ਭਦੌੜ ਆਪਣਾ ਪਿੰਡ।
ਪਿੰਡ ਭਦੌੜ।
ਹਾਂ, ਖਾਸ ਭਦੌੜ।
ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਿਧਾਤਾ ਰੋਡ ਤੇ ਮੈਂ ਘਰ।
ਓਕੇ। ਅੱਜ ਵੀਰੇ ਆਪਾਂ ਕਿੰਨੇ ਨਗ ਦਿਖਾਉਣੇ ਨੇ?
ਮੈਂ ਤਿੰਨ ਹੀ ਦਿਖਾਵਾਂਗੇ ਬਸ ਉਹਦੇ।
ਦੋ ਤਾਂ ਅਸੀਂ ਪਰ ਵੱਛੀਆਂ ਹਨਾ, ਇੱਕ ਸੂਈ ਵੀ ਜਰਸੀ ਪੰਜਾਬ ਵਾਲੀ।
ਹਾਂ, ਇੱਕ ਸੂਈ ਵੱਛੀ ਆ। ਹਾਂ, ਪੰਜਾਬ।
ਓਕੇ ਵੀਰੇ, ਕੀ ਡਿਟੇਲ ਹੈ ਜੀ? ਪਹਿਲੇ ਨੰਬਰ ਤੇ ਆਪਾਂ ਪੰਜਾਬ ਵਾਲੀ ਜਰਸੀ ਦੇਖੀ ਜਾਂਦੇ ਆਪਣੀ।
ਇਹ ਵੀਰੇ ਮੈਂ ਕੱਲ ਪਰਸੋਂ ਸ਼ਾਮ ਦੀ ਸੂਈ ਦੀ ਆ, ਜੇਰ ਜੀ ਰੋਕ ਕੇ ਮਗਰ ਵੱਛੀ ਇਹਦੇ ਆ ਦੇਖ ਲੈ।
ਅੱਛਾ, ਓਕੇ
ਤੇ ਪੰਜਾਬ ਵਾਲੀ ਜਰਸੀ ਘਰ ਦੀ ਵੱਛੀ
ਵੀਰੇ, ਆਹ ਕਰੋ ਚੈੱਕ, ਮੱਥੇ ਤੇ ਟੋਆ ਵਗੈਰਾ, ਕੰਨ ਦੇਖੋ, ਬੋਦੀ ਬਾਦੀ ਪੂਰੀ ਵਧੀਆ ਤੇ ਮਗਰ ਵੀ ਵੱਛੀ ਆ, ਪਲੱਸ ਵੱਛੀ ਆ ਨਾਲ।
ਹਾਂ,
ਤੇ ਦੁੱਧ ਹੁਣ ਕਿੰਨਾ ਹੈ ਥੱਲੇ ਬੋਲਾ?
ਸਣੇ ਬੱਚਾ 10 ਕਿਲੋ ਰੈਡੀ ਹੋਊਗਾ ਬਈ, ਵੱਧ ਦੀ ਆਪਾਂ ਘੱਟ ਕਰਾਂਗੇ, ਇਹ ਤਾਂ ਮੰਨ ਕੇ ਚਲੋ ਸਟਾਰਟ ਹੋਣਾ
ਓਕੇ। ਤੇ ਬਾਕੀ ਦੀ ਗੱਲ, ਜਦੋਂ ਇਹ ਤਿਆਰ ਹੋ ਗਈ ਕਿੰਨਾ ਦੁੱਧ ਕੱਢ ਦੂਗੀ?
14-15 ਕਿਲੋ।
ਓਕੇ, ਜਮਾ ਜਾਇਜ਼ ਗੱਲ ਕਰੀ ਆ ਵੀਰੇ। ਤੇ ਆ ਕਰੋ ਜੀ ਚੈੱਕ, ਥਣ ਥਣ ਪੂਰਾ ਮੁੱਠੀ ਵਾਲਾ, ਕੋਈ ਜਿਵੇਂ ਪਹਿਲਾਂ ਨਾ ਕਿ ਮੂੰਹੋਂ ਦੋ ਦੰਦ ਹੈ।
ਹੂੰ ਦੋ ਦੰਦ ਦੇ ਰਹੇ।
ਓਕੇ ਓਕੇ,
ਇਹ ਦੋਂਦੀ ਵੀ ਹੋਈ ਹੋਈ ਆ,
ਠੀਕ ਆ ਵੀਰੇ, ਕੱਢ ਲਿਆ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਆ ਕਰੋ ਜੀ ਚੈੱਕ, ਬਹੁਤ ਸੋਹਣੀ ਵੱਛੀ ਆ, ਪੰਜਾਬ 'ਚ ਪਲੀ ਵੀ ਆ, ਕੋਈ ਐ ਨਹੀਂ ਵੀ ਹਿਮਾਚਲ ਚੋਂ ਲਿਆਂਦੀ ਵੀ ਆ।
ਠੰਡੀ ਠੁੰਡੀ ਬਹੁਤ ਆ। ਨਾਲੇ ਆਪਣੇ ਘਰ ਦੀ ਵੀਡੀਓ ਦਿਖਾਣਾ ਤੋਂ ਲਈ ਆਪਾਂ ਵੀਡੀਓ ਬਣਾਈ ਆ।
ਓਕੇ ਓਕੇ ਬਾਈ, ਓਕੇ। ਤੋਰੋ। ਆ ਦੇਖੋ ਵੱਛੀ ਦਾ ਫੇਸ ਦੇਖੋ ਕਿੰਨਾ ਪਿਆਰਾ ਵੀਰ, ਕਰੋ ਚੈੱਕ। ਬਾਕੀ ਦਾ 8 ਨੂੰ ਇਹਨੇ ਬਾਲ ਢਿੱਲਾਂ ਪੂਰੀਆਂ ਕੱਢ ਲੈਣੀਆਂ ਗਾ।
ਨਹੀਂ, ਇਹਨਾਂ ਦੀ ਗੱਲ ਤੈਨੂੰ ਦੱਸਾਂ ਕੀ ਬਣ ਗਈ। ਇਹ ਗੱਡੀ 'ਚ ਬੱਚਾ ਖੁੱਲਾ ਚੁੰਘ ਗਿਆ, ਗੱਡੀ ਚੱਲਦੀ ਨੂੰ ਚੁੰਘ ਗਿਆ ਬੱਚਾ, ਪੱਟੇ ਲੱਗੀ ਸੀ ਗੱਡੀ ਤੇ, ਰੱਸਾ ਲੱਤ 'ਚ ਪਾਇਆ ਸੀ ਮਗਰ ਉਹਦਾ ਚੁੰਘ ਗਿਆ।
ਹਾਂਜੀ ਹਾਂਜੀ, ਲੰਮੀ ਲੈ ਚੱਲ। ਓਕੇ, ਆ ਕਰੋ ਵੀ ਫੇਸ ਚੈੱਕ ਵੀਰੇ, ਬਿਊਟੀ ਬਹੁਤ ਵਧੀਆ ਹੈ ਨਾ ਇਹਦੀ, ਬਹੁਤ ਚੰਗੀ ਵੱਛੀ ਆ।
ਬਹੁਤ ਪਿਆਰੀ ਵੱਛੀ ਆ ਯਾਰ ਬਾਈ।
ਤੇ ਬਾਕੀ ਦੀ ਗੱਲ, ਕੋਈ ਇਹਨੇ ਗਰਮੀ ਨਹੀਂ ਮੰਨਣੀ ਜਮਾਂ ਹੀ। ਆ ਦੇਖੋ ਛਾਲਾਂ ਮਾਰਦੀ ਆ, ਕਿੰਨੀ ਗਰਮੀ ਆ।
ਇਹ ਨਿਆਣਾ ਉਹਦਾ
ਕਰੋ ਚੈੱਕ, ਮੂੰਹੋਂ ਰੀਜਨਲ ਦੋ ਦੰਦ ਆ, ਬਾਈ ਤੋਂ ਭਾਉਂਦੀ ਦੰਦ ਪਟਾ ਕੇ ਦੇਖ ਲਿਓ, ਵੀਡੀਓ ਮੰਗਾ ਲਿਓ, ਪੱਟ ਕੇ ਵੀ ਦਿਖਾ ਦਿੰਨੇ ਆ। ਮੂੰਹ ਦੀ ਪੋਲੀ ਆ ਨਾ ਵੀਰੇ।
ਬੱਤਰਿਆ ਹੁਣ ਪਾਇਆ ਯਾਰ। ਚੱਲ ਕੋਈ ਨਹੀਂ ਦਿਖਾਵਾਂਗੇ।
ਚਲੋ ਕੋਈ ਗੱਲ ਨਹੀਂ, ਦਿਖਾ ਦਿਓ ਜਦੋਂ ਕੋਈ ਆਊਗਾ ਦਿਖਾ ਦਿਓ।
ਮੋਰੀ ਆਪਾਂ ਹੁਣ ਵੇਖ
ਥਣ ਥੁਣ ਜਮਾਂ ਗੁਲਾਬੀ ਲੱਗਿਆ ਹੈਗਾ ਤੇ ਕੱਦ ਕਾਠ ਵੀ ਪੂਰਾ ਵਧੀਆ ਹੈਗਾ। ਕਰੋ ਚੈੱਕ, ਐ ਵੀਡੀਓ ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਸੋਹਣੀ ਬੈੜ ਹੈਗੀ। ਤੇ ਪੰਜਾਬ ਵਾਲੀ ਜਰਸੀ, ਹਿਮਾਚਲ ਵਾਲੀ ਨੂੰ ਆਪਾਂ ਪੰਜਾਬ ਵਾਲੀ ਕਹਿਣਾ ਕੋਈ ਨਹੀਂ, ਜਿਹੜੀ ਪੰਜਾਬ ਵਾਲੀ ਆ ਉਹਨੂੰ ਹੀ ਕਹਿਣਾਗਾ। ਆ ਕਰੋ ਚੈੱਕ।
ਲੈ ਪੰਜਾਬ ਵਾਲੀ ਰਲਦੀ ਨਾਲੇ
ਡਿਮਾਂਡ ਵੀਰੇ ਗੋਰੇ ਦੀ
ਦਵਾੜ ਆਪਾਂ ਫੋਨ ਤੇ ਕਰ ਦਾਂਗੇ।
ਹੋਊ ਤਾਂ ਜਾਇਜ਼ ਹੀ ਨਾ, ਧਾਰਾ ਮਾਰ ਕੇ ਦੇ।
ਹਾਂ, ਜਾਇਜ਼ ਹੋਊਗਾ। ਆਹ ਦੇਖ ਲਓ ਲੈ,
ਆਹ ਦੇਖੋ ਜੀ, ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਕਾਹੇ ਦੀ ਲੋੜ ਨਹੀਂ।
ਕਰੋ ਚੈੱਕ ਧਾਰਾਂ। ਆ ਦੇਖੋ ਜੀ, ਕਿਆ ਬਾਤ ਆ ਧਾਰ ਤਾਂ।
ਚੋਣ ਚੂਣ ਬਹੁਤ ਮੋਟਾ।
ਬਹੁਤ ਵਧੀਆ, ਬਹੁਤ ਵਧੀਆ ਥਣ। ਚਵਾਈ ਇੱਕ ਨੰਬਰ। ਆ ਦੇਖੋ ਜੀ, ਮਗਰਲੇ ਥਣਾਂ ਦੀ ਧਾਰ ਦੇਖ ਲਓ, ਪੂਰੀ ਇੱਕ ਨੰਬਰ ਧਾਰ ਆ। ਬਾਕੀ ਤਾਂ ਬਾਈ ਕਹਿੰਦਾ ਤੁਸੀਂ ਆਪਦੀ ਦੋ ਟਾਈਮ ਚੋ ਕੇ ਲੈ ਜਾਓ ਭਾਉਂਦੀ।
ਹਾਂ, ਇਹ ਤਾਂ ਮਾੜੀ ਜਿਹੀ ਭਲਾ ਵੀ ਆ।
ਨਾ ਤਾਂ ਵੀਰੇ ਕੋਈ ਨਿਆਣਾ ਨਹੀਂ ਪਾਇਆ, ਕੋਈ ਲੈਣ ਨਹੀਂ ਦੇਣ ਨਹੀਂ, ਇੱਕ ਨੰਬਰ ਵੱਛੀ ਹੈਗੀ, ਐਂ ਖੜੀ ਹੈਗੀ, ਪੈਰ ਨਹੀਂ ਪੱਟਿਆ ਜਮਾ। ਓਕੇ ਵੀਰੇ, ਬਸ ਵੀਰੇ, ਕਾਹਨੂੰ ਤੇਰਵਾਂ ਦਾ ਤੈਨੂੰ ਡੋਲਣਾ। ਮਗਰ ਵੀ ਵੱਛੀ ਆ ਗਈ, ਡਿਮਾਂਡ ਫੋਨ ਤੇ ਆ ਗਈ, ਤੇ ਕਰ ਲਿਓ ਬਾਈ ਨਾਲ ਸੰਪਰਕ। ਪੂਰਾ ਤੋਹਫਾ ਵੀਰੇ, ਤੇ ਮੁੱਲ ਜਮਾ ਜਾਇਜ਼ ਹੀ ਹੋਊ ਹਨਾ।
ਜਮਾਂ ਜਾਇਜ਼ ਹੋਊ।
ਤੇ ਹੁਣ ਆਪਾਂ ਆ ਜਾਓ 2 ਨੰਬਰ ਤੇ ਵੀਰੇ, ਇਹਦੀ ਕੀ ਡਿਟੇਲ?
ਇਹ ਵੱਛੀ ਹੈ ਵੀਰੇ 9 ਮਹੀਨਿਆਂ ਦੀ।
ਓਕੇ, ਬੱਚਾ?
ਹਾਂ, ਇਹਦੀ ਮਾਂ ਨੇ 25 ਲੀਟਰ ਦੁੱਧ ਦਿੱਤਾ।
HF ਚ ਆ ਗਿਆ?
ਹਾਂ।
ਓਕੇ।
ਇੱਥੋਂ ਲੈਤੀ ਹੈ ਸੰਧੂ ਕਲਾਂ ਤੋਂ।
ਠੀਕ ਹੈ ਵੀਰੇ। ਤੋਰਨੀ ਹੈਗੀ?
ਤੋਰ ਦਿੰਦੇ ਬੱਚੀ ਦੀ।
ਤੋਰ ਦੋ।
ਹਾਂ, ਮਾੜਾ ਜਿਹਾ ਫੇਸ ਦਿਖਾ ਦੇ ਮਾੜਾ ਜਿਹਾ, ਬਰੀਕ ਆ, ਚੂਚਾ ਲੱਗਿਆ ਦਾ ਥਣਾਂ ਦਾ। ਜਮਾ ਬਰੀਕ ਹੈ ਤਾਂ ਬੜਾ ਦੂਰ।
ਨਹੀਂ, ਉਹ ਤਾਂ ਵੀਰੇ ਹੈ ਹੀ ਨਹੀਂ ਮਾੜਾ
ਉਹ ਤਾਂ ਬਸ ਉਹੀ ਕਈ ਬੰਦੇ ਵਿਚਾਰ ਕਰਦੇ ਪਰ ਉਹ ਵੱਟਾ ਨਹੀਂ।
ਝੋਲੀ ਝਾਲੀ ਬਹੁਤ ਚੰਗੀ ਆ ਨਾ ਵੀਰੇ, ਬੱਚਾ ਬਹੁਤ ਚੰਗਾ ਤਿਆਰ ਹੋਊ। ਕੀ ਮਦਰ ਦਾ ਕੀ ਰਿਕਾਰਡ ਸੀ ਇਹਦਾ?
25 ਕਿਲੋ ਬਾਈ।
ਓਕੇ, ਓਕੇ।
ਹੁਣ 5 ਮਹੀਨੇ ਗੱਭਣ ਰਹੀ ਮਾਂ।
ਠੀਕ ਆ ਵੀਰੇ।
ਹੁਣ ਵੀ 15 ਕਿਲੋ ਦੱਸਦੇ ਦੁੱਧ ਹੈਗਾ।
ਆ ਦੇਖੋ ਵੀਰੇ, ਬੱਚਾ ਬਹੁਤ ਪਿਆਰਾ ਬੱਚਾ ਹੈਗਾ, ਕੋਈ ਕਹਿਣ ਦੀ ਗੱਲ ਨਹੀਂ ਵੀ ਆਪਾਂ ਕਹਿਤਾ। ਚਲੋ ਬੰਨੋ ਵੀਰੇ। ਤੇ ਡਿਮਾਂਡ ਵੀਰੇ ਗੋਰੇ ਦੀ?
ਡਿਮਾਂਡ ਇਹਦੀ 12,000 ਰੁਪਏ।
ਮਾਣ ਤਾਨ ਤਾਂ ਹੋ ਜੂ ਮੌਕੇ ਤੇ?
ਹਾਂ, ਕਰ ਦਾਂਗੇ।
ਓਕੇ।
ਥਣ ਤਾਂ ਬਾਕੀ ਬਹੁਤ ਸੋਹਣਾ ਲੱਗਿਆ, ਮੈਂ ਤਾਂ ਹੁਣ ਦੇਖਿਆ ਜੀ।
ਨਹੀਂ, ਬਾਹਲਾ ਸੋਹਣਾ ਥਣ ਲੱਗਿਆ ਵੀਰੇ, ਤਾਂ ਝੋਲੀ ਬਹੁਤ ਆ, ਜਿਵੇਂ ਐਂ ਲੱਗਦੀ ਜਿਵੇਂ ਗੱਭਣ ਹੁੰਦੀ ਹੈ, ਛੋਟੀ ਜਿਹੀ ਵੱਛੀ ਹੈ। ਚਲੋ ਇਹਦੇ ਤੇ ਆ ਜਾਓ। ਆ ਜਰਸੀ ਬੱਚਾ ਵੀਰੇ?
ਇਹ ਵੱਛੀ ਹੈ ਜਰਸੀ।
Okay, okay.
ਪੰਜਾਬ ਵਾਲੀ ਹੈ ਇਹ ਵੀ।
ਠੀਕ ਆ ਵੀਰੇ।
ਆਹ ਬਿੰਦੀ ਬੁੰਦੀ ਬਹੁਤ ਚੰਗੀ।
ਕੀ ਡਿਮਾਂਡ ਆ ਗਈ ਇਹਦੀ?
ਇਹਦਾ ਮੁੱਲ 15,000 ਰੁਪਿਆ।
ਥਣ ਚਾਰੇ ਆ?
ਚਾਰ ਥਣ ਆਵੇ।
ਹਾਂ, ਝੋਲ ਦੇਖੋ।
ਬਹੁਤ ਸੋਹਣੀ ਹੈ ਝੋਲੀ ਵਾਲੇ ਗੱਭਣ।
ਕੈ ਮਹੀਨਿਆਂ ਦੀ ਹੋਊਗੀ ਗੋਰੇ ਵੀਰੇ?
ਇਹ 9 ਮਹੀਨੇ ਦੀ ਹੈਗੀ ਆ।
ਓਕੇ, ਇਹਨੂੰ ਵੀ ਤੋਰੋ।
ਛੱਡ ਦੋ ਜੀ ਕਰੋ।
ਚਲੋ ਜੀ, ਆ ਕਰੋ ਜੀ ਚੈੱਕ। ਜੇ ਗੋਰੇ ਦੋਨੇ ਕਿਸੇ ਨੇ ਲੈਣਾ ਹੋਇਆ ਜੋੜਾ?
20 ਦੇ ਦਾਂਗੇ।
ਠੀਕ ਆ, ਮਾਣ ਤਾਨ ਕਰ ਦੇਗਾ 20 ਚੋਂ ਵੀ?
ਨਹੀਂ, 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 20 ਦਾ ਨਹੀਂ। 25 ਦੇ 12 ਤੇ 15 ਹੁੰਦਾ।
ਹਾਂਜੀ, ਹਾਂਜੀ।
ਇਹ ਮੰਨ ਕੇ 13 ਦੇ ਦਾਂਗੇ, ਉਹ 10 ਦੇ ਦਾਂਗੇ।
23,000 ਦਾ ਜੋੜਾ ਦੇ ਦੇ, ਮਾਣ ਤਾਨ ਹੋ ਜੂ ਉਹ ਚੋਂ ਵੀ? ਓਕੇ। ਤੇ ਕੱਲੀ ਕੱਲੀ। ਓਕੇ ਵੀਰੇ, ਬੱਚੇ ਸੋਹਣੇ ਬਹੁਤ ਆ, ਕੋਈ ਪੱਕੜ ਬੱਚੇ ਥੋੜੋ ਆ ਇਹ।
ਹਾਂ।
ਥਣ ਥੁਣ ਦੇਖੋ, ਚਾਰੇ ਹੀ ਥਣ ਆਗੇ। ਕਿਆ ਬਾਤ ਆ, ਥਣ ਲੱਗੇ ਵੇ। ਤੇ ਬੱਚੇ ਦੇਖੋ।
ਬਾਕੀ ਇਹ ਟੋਕਨ ਪਾ ਦੇਣਾ ਕੰਨ ਤੇ, ਜੇ ਕਿਸੇ ਡਿਟੇਲ ਨਹੀਂ ਕਢਾ ਸਕਦਾ ਸਕੈਨ ਕਰਕੇ।
ਸਾਰਾ ਜਾਣੀ ਬਾਇਓਡਾਟਾ ਹੈਗਾ ਇਹਦਾ।
ਸਾਰਾ ਨਿਕਲ ਗਿਆ ਉਹਦਾ ਤਾਂ।
ਓਕੇ। ਤੇ ਇੱਕ ਆ ਬੱਚਾ ਵੀਰੇ, ਇਹਦੀ ਕੀ ਡਿਟੇਲ ਆ?
ਇਹ 15 ਦਿਨਾਂ ਦਾ ਮੱਝ ਦਾ ਬੱਚਾ, ਕੱਟੀ ਹੈ, ਜੇ ਲੋੜ ਹੋਈ ਤਾਂ ਲੈ ਲਿਓ।
ਅੱਛਾ, ਵਾਹ, ਦੇਖ ਲਓ ਵੀਰੇ, ਬਾਈ ਨਾਲ ਕਰ ਲਿਓ ਸੰਪਰਕ।
ਪਾਲਣਾ।
ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਕਰ ਲਿਓ ਬਾਈ ਨਾਲ ਸੰਪਰਕ।
ਮੂਹਰੀ ਜਾਉ ਕਰ ਦਿਓ, ਸੰਗਲ ਆਪਾਂ ਹੁਣੀ ਲਾ।
ਓਕੇ, ਓਕੇ, ਉਹ ਤਾਂ ਠੀਕ ਹੈ ਵੀਰੇ। ਨੰਬਰ ਫੇਰ ਬੋਲੀਂ ਵੀਰੇ ਗੋਰੇ।
ਨੰਬਰ 87288043।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਭਦੌੜ, ਹਾਂ।
ਤੇ ਵਿਧਾਤਾ ਰੋਡ ਤੇ ਆਪਣਾ ਘਰ ਆ ਗਿਆ। ਪੰਜਾਬ ਵਾਲੀ ਜਰਸੀ ਹੈ ਵੀਰੇ, ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।